all2news ਦੇ ਵਿੱਚ ਤੁਹਾਡਾ ਸਵਾਗਤ। Amritsar ਦੇ ਐਨਮ ਸਿਨੇਮਾ ਦੇ ਨਾਲ ਲੱਗਦੇ petrol pump ਤੇ ਹੱਥੋਂ-ਪਾਈ ਦੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਦੇਖਿਆ ਜਾ ਰਿਹਾ ਹੈ ਕਿ pump ਉੱਤੇ ਕੰਮ ਕਰਨ ਵਾਲੇ ਮੁਲਾਜ਼ਮ ਤੇ ਆਪਣੀ ਬਾਈਕ ਵਿੱਚ petrol ਰੀਫਿਲ ਕਰਾਉਣ ਆਏ ਇੱਕ ਨੌਜਵਾਨ ਦੇ ਵਿਚਾਲੇ ਹੱਥੋਂ-ਪਾਈ ਹੋ ਜਾਂਦੀ ਹੈ, ਜੋ ਕਿ ਇੱਕ ਭਿਆਨਕ ਝਗੜੇ ਦਾ ਰੂਪ ਲੈ ਲੈਂਦਾ ਹੈ, ਜੋ ਝਗੜਾ ਇੰਨਾ ਵੱਧ ਜਾਂਦਾ ਹੈ ਕਿ pump ਉੱਤੇ ਕੰਮ ਕਰਨ ਵਾਲੇ ਮੁਲਾਜ਼ਮ ਦਾ ਸਿਰ ਵੀ ਪਾੜ ਜਾਂਦਾ ਹੈ। ਗੌਰ ਕਰਨ ਵਾਲੀ ਗੱਲ ਇਹ ਹੈ ਕਿ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਸ ਮੁਲਾਜ਼ਮ, ਜਿਸ ਦਾ ਨਾਂ ਦੀਪਕ ਹੈ, ਉਹਨਾਂ ਦੱਸਿਆ ਕਿ ਇਸ ਝਗੜੇ ਦੇ ਪਿੱਛੇ ਦਾ ਕਾਰਨ ਮਹਿਜ਼ 20 ਰੁਪਏ ਸੀ। ਆਓ ਦੇਖਦੇ ਹਾਂ ਇੱਕ ਰਿਪੋਰਟ।
ਦੀਪਕ।
ਕੀ ਗੱਲ ਹੋਈ ਸੀ?
ਇਹ ਦੋ ਮੁੰਡੇ ਆਏ ਰਾਤ ਨੂੰ ਤੇਲ ਪਾਉਣ ਤੇ।
ਕਿੰਨੇ ਰੁਪਏ ਦਾ ਤੇਲ ਪਵਾਇਆ ਸੀ ਉਹਨਾਂ ਨੇ?
20 ਦਾ।
ਫਿਰ ਕੀ ਗੱਲ ਹੋਈ?
ਜੀ ਅੱਗੋਂ ਮੈਂ ਪੁੱਛਿਆ, ਭਾਈ ਖੁੱਲ੍ਹੇ ਹੈਗੇ? ਕਹਿੰਦੇ ਨਹੀਂ ਹਨ ਤੇ ਨਹੀਂ ਦੇਵਾਂਗੇ। ਮੈਂ ਕਿਹਾ ਜੀ ਐਵੇਂ ਨਹੀਂ ਦੋਗੇ? ਤੇ ਅੱਗੋਂ ਮੈਨੂੰ ਧਮਕੀ ਲਾਉਣ ਲੱਗ ਪਏ ਕਿ ਮੁਹੱਲੇ ਦਾ ਹੈਗਾ, ਜਾਣਦਾ ਨਹੀਂ, ਜੇ ਵੋ ਤੇ ਗਾੜੀਆਂ।
ਧਮਕੀ ਕਿਸ ਚੀਜ਼ ਦੀ, ਕਿਸ ਤਰ੍ਹਾਂ ਦੀ ਧਮਕੀ?
ਕਿ ਮੈਂ ਮੁਹੱਲੇ ਦਾ ਹੀ ਹੈਗਾ ਵਾਂ, ਜਾਣਦਾ ਨਹੀਂ, ਕਿਹੜੇ ਹਿਸਾਬ ਨਾਲ ਗੱਲ ਕਰਦਾ ਪਿਆ। ਤੇ ਗਾੜੀ ਉਹਨਾਂ ਨੇ ਚੰਡ ਮਾਰਤੀ।
ਫਿਰ?
ਫਿਰ ਉਹਨਾਂ ਨੂੰ ਪੈਸੇ ਖੋਹਣ ਦੀ ਕੋਸ਼ਿਸ਼ ਕੀਤੀ ਤੇ ਮੇਰੇ ਉੱਤੇ ਕੜਾ ਮਾਰਿਆ ਸਿਰ 'ਤੇ।
ਤੁਹਾਨੂੰ ਲਾਗੇ ਕਿਸੇ ਸਟਾਫ ਨੇ ਛੁਡਾਉਣ ਦੀ ਕੋਸ਼ਿਸ਼ ਵਗੈਰਾ ਕੀਤੀ?
ਸਟਾਫ ਨੇ ਛਡਾਉਣ ਦੀ ਕੋਸ਼ਿਸ਼ ਕੀਤੀ ਬਹੁਤ, ਪਰ ਫਿਰ ਵੀ ਉਹਨਾਂ ਨੇ ਕੜਾ
ਉਹਨਾਂ ਕੋਲ ਹਥਿਆਰ ਵਗੈਰਾ ਹੋਰ ਵੀ ਸੀ?
ਸਰ ਪਤਾ ਨਹੀਂ, ਉਹਨਾਂ ਨੇ ਸਿਲੰਡਰ, ਫਾਇਰ ਸਿਲੰਡਰ ਚੱਕ ਕੇ ਮਾਰਨ ਦੀ ਵੀ ਕੋਸ਼ਿਸ਼ ਕੀਤੀ ਦੋ ਮੁੰਡਿਆਂ ਨੇ।
ਤੇ ਰਾਤੀ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਹੋਵੇ ਮੌਕੇ ਤੇ?
ਮੌਕੇ 'ਤੇ ਕੋਈ ਕਾਰਵਾਈ ਨਹੀਂ ਕੀਤੀ ਗਈ, ਆਪਾਂ FIR ਦਰਜ ਕਰਾਇਆ ਬਸ। ਹਾਂਜੀ।
ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਰਹੇਗੀ?
ਸਰ ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਬਸ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ।